ਰਸੋਈ 'ਚ ਹੀ ਵੜੀ ਰਹਿੰਦੀ ਆ, ਬਾਹਰ ਦਾ ਵੀ ਧਿਆਨ ਰੱਖ ਲਿਆ ਕਰ। ਉਹ ਗੁਆਂਢੀਆਂ ਦੇ ਨਿਆਣੇ ਆਏ, ਬਾਜੀਆਂ ਨਾਲ ਖੇਡ ਕੇ ਗਏ ਤੇ ਕਿੰਨਾ ਦਿਲ ਨੂੰ ਸੁੱਖ ਜਿਹਾ ਹੋਇਆ ਕਿਤੇ। ਬਾਜੀਆਂ ਜਦੋਂ ਦਾ ਵਿਆਹ ਹੋਇਆ ਉਦੋਂ ਲੈ ਲੈ ਰੱਖੀਆਂ। ਗੁਆਂਢੀਆਂ ਦੇ ਨਿਆਣੇ ਆਉਂਦੇ, ਖੇਡ ਕੇ ਖਲਾਰਾ ਪਾ ਕੇ ਚਲੇ ਜਾਂਦੇ ਆ। ਤੇ ਮੈਂ ਤਾਂ ਇਹੋ ਚੱਲ ਸਾਡੇ ਘਰ ਕਿਤੇ ਖੁਸ਼ੀਆਂ ਆਉਣਗੀਆਂ। ਜਦੋਂ ਨੂੰ ਖੁਸ਼ੀਆਂ ਨੂੰ ਨਿਆਣਿਆਂ ਨੇ ਉਤਰਾ ਹੀ ਤੋੜ ਜਾਣੇ ਗੁਆਂਢੀਆਂ ਦੇ ਨਿਆਣਿਆਂ ਨੇ।
ਮੰਮੀ ਜੀ, ਕੋਈ ਨਹੀਂ, ਮੈਂ ਰੱਖ ਆਉਂਦੀ ਹਾਂ। ਮੈਂ ਨਾ ਥੋੜਾ ਜਿਹਾ ਕਿਚਨ ਵੇਖਣ ਆਈ ਸੀ ਕੰਮ ਤੇ ਮੈਂ ਜਾਂਦੀ ਹਾਂ, ਰੱਖ ਆਉਂਦੀ ਹਾਂ।
ਆਹੋ, ਚੱਲ ਰੱਖ ਦੇ।
ਤਾਂ ਮੰਮੀ, ਤੁਸੀਂ ਬਾਹਰ ਕਿਹਨੂੰ ਪੈਸੇ ਦੇਣ ਦੇ?
ਬਾਹਰ ਪੈਸੇ? ਮੈਂ ਤਾਂ ਕਿਸੇ ਨੂੰ ਪੈਸੇ ਦਿੱਤੇ ਨਹੀਂ।
ਨਹੀਂ ਮੰਮੀ ਜੀ, ਤੁਸੀਂ ਹੁਣੇ ਪੈਸੇ ਦੇਣ ਦੇ ਕਿਸੇ ਨੂੰ।
ਨਹੀਂ, ਉਹ ਤੇ ਰੀਟਾ ਆਈ ਸੀ, ਰੀਟਾ ਨੂੰ ਮੈਂ ਤੋਰਨ ਗਈ ਸੀਗੀ।
ਪਰ ਰੀਟਾ ਨੂੰ ਤੇ ਮੰਮੀ ਪੇਮੈਂਟ ਦੇਤੀ ਆਪਾਂ ਸਵੇਰੇ।
ਆਹੋ, ਹੁੰਦੇ ਸੀ, ਮੈਂ ਤਾਂ ਕਿਸੇ ਨੂੰ ਪੈਸੇ ਦਿੱਤੇ ਹੀ ਨਹੀਂ। ਤੈਨੂੰ ਕਿਵੇਂ ਪਤਾ ਲੱਗ ਗਿਆ? ਤੂੰ ਕੰਧੀ ਬਰੂਹੀ ਲਾ ਕੇ ਸੁਣਦੀ ਰਹਿੰਦੀ ਤੂੰ।
ਨਹੀਂ ਨਹੀਂ ਮੰਮੀ ਜੀ, ਇਦਾਂ ਦੀ ਨਹੀਂ ਕੋਈ ਗੱਲ ਹੈਗੀ। ਮੈਂ ਤੁਹਾਨੂੰ ਆਪ ਵੇਖਿਆ ਵਾ, ਪੈਸੇ ਤੁਸੀਂ ਦੇਂਦੇ ਸੀ।
ਨਹੀਂ, ਮੈਂ ਨਹੀਂ ਕਿਸੇ ਦਾ ਪੈਸਾ ਦਿੱਤਾ ਕੋਈ ਵੀ। ਉਹ ਤੇ ਸਵੇਰੇ ਉਹਨੂੰ ਪੇਮੈਂਟ ਦੇਤੀ, ਉਹ ਚਲੀ ਗਈ ਉਹ।
ਮੰਮੀ ਜੀ, ਇੱਕ ਜਦੋਂ ਧੀ ਆਉਂਦੀ ਹੈ ਨਾ ਸਹੁਰੇ ਘਰ, ਵਿਸ਼ਵਾਸ ਬਣਾ ਕੇ ਆਉਂਦੀ ਹੈ। ਜਦੋਂ ਆਪਣੀ ਜੰਮਣ ਵਾਲੀ ਮਾਂ ਨੂੰ ਨਾ ਛੱਡ ਕੇ ਆਉਂਦੀ ਹੈ ਨਾ, ਤੇ ਜਿਨ੍ਹਾਂ ਦੇ ਘਰ ਆਉਂਦੀ ਹੈ ਫਿਰ ਉਹੀ ਮਾਂ ਹੁੰਦੀ ਉਹਦੀ। ਪਰ ਮੈਨੂੰ ਤੁਹਾਡੇ ਤੇ ਬੜਾ ਵਿਸ਼ਵਾਸ ਆ। ਮੈਂ ਕੁਝ ਗੱਲਾਂ ਨੋਟ ਕੀਤੀਆਂ ਵਾ। ਮੇਰੀ ਪਿੱਠ ਪਿੱਛੇ ਮੈਨੂੰ ਧੋਖਾ ਨਾ ਦਿਓ। ਮੇਰੇ ਨਾਲ ਜਿਹੜੀ ਕੋਈ ਗੱਲ ਹੋਏਗੀ, ਮੇਰੇ ਮੂੰਹ ਤੇ ਮੇਰੇ ਸਾਹਮਣੇ ਬਹਿ ਕੇ ਕਹਿ ਦਿਓ। ਪਰ ਮੰਮੀ, ਮੇਰੇ ਨਾਲ ਨਾ ਕੁਝ ਗਲਤ ਨਾ ਕਰਿਓ।
ਨਹੀਂ, ਤੈਨੂੰ ਅਸੀਂ ਗਲਤ ਕਰਨ ਵਾਸਤੇ ਥੋੜਾ ਲਿਆਂਦਾ। ਕੋਈ ਕੰਮ ਨਹੀਂ, ਇਹ ਗੱਲ ਨਹੀਂ ਉਹੋ ਜਿਹੀ ਹੈਗੀ। ਜੋ ਵੀ ਹੋਊਗਾ ਸਾਹਮਣੇ ਸਾਰਾ ਕੁਝ ਆ ਜਾਣਾ ਹੈ। ਮੇਰੀ ਸੁਣ ਲੈ ਗੱਲ, ਰੀਟਾ ਗਈ ਆ ਵਿਆਹ, ਉਹਨੇ 2-3 ਦਿਨ ਨਹੀਂ ਆਉਣਾ ਤੇ ਘਰ ਦਾ ਸਾਰਾ ਕੰਮ ਹੁਣ ਤੈਨੂੰ ਕਰਨਾ ਪੈਣਾ ਆ।
ਸਾਰਾ ਮੰਮੀ ਜੀ?
ਆਹੋ, ਸਾਰਾ, ਪਿੱਛੇ ਵੀ ਕਰਦੀ ਆਈ ਆ।
ਹਾਂਜੀ ਮੰਮੀ।
ਹਾਂ, ਤੇ ਨਾਲੇ ਇੱਕ ਗੱਲ ਹੋਰ ਸੁਣ ਲਾ, ਸਾਡੇ ਘਰ ਮਹਾਰਾਜ ਦਿੱਤਾ ਬੜਾ ਕੁਛ ਆ ਤੇ ਸਾਨੂੰ ਚਾਹੀਦਾ ਘਰ ਦਾ ਵਾਰਸ, ਤੇ ਦਵਾਈ ਖਾ ਭਾਵੇਂ ਦੀ ਨਾ ਖਾ। ਪਤਾ ਇਸ ਗੱਲ ਦਾ, ਜਦੋਂ ਗੁਆਂਢੀਆਂ ਦੇ ਨਿਆਣੇ ਆਉਂਦੇ ਆ, ਬਾਜੀਆਂ ਨਾਲ ਖੇਡਦੇ ਆ, ਬੜਾ ਦਿਲ ਨੂੰ ਨਾ ਸਕੂਨ ਜਿਹਾ ਮਿਲਦਾ। ਜਦੋਂ ਚਲੇ ਜਾਂਦੇ ਆ ਬਾਜੀਆਂ ਨਾਲ ਖੇਡ ਕੇ, ਤੇ ਨਾ ਦਿਲ ਨੂੰ ਨਾ ਹੋਲ ਜਿਹੇ ਬੜੇ ਪੈਂਦੇ ਆ। ਮੈਨੂੰ ਹੁਣ ਇਸ ਗੱਲ ਦਾ ਨਹੀਂ ਪਤਾ, ਮੈਨੂੰ ਘਰ ਦਾ ਵਾਰਸ ਚਾਹੀਦਾ ਆ। ਮੈਂ ਹੁਣ ਦੱਸ ਕਿਹਨੂੰ ਦੱਸਾਂ ਤੇ ਕਿਹਨੂੰ ਨਾ ਮੈਂ ਦੱਸਾਂ।
ਮੰਮੀ ਜੀ, ਇਹਦੇ ਵਿੱਚ ਮੇਰਾ ਕੀ ਕਸੂਰ ਆ? ਮੈਂ ਤੇ ਮੈਡੀਸਨ ਖਾਣ ਹੀ ਡਈ ਆ। ਉਹ ਇੱਕ ਦਿਨ ਚੱਲ ਗਏ ਸੀ ਜਿਸ ਦਿਨ ਅਭੀ ਵਿਆਹ, ਤੇ ਉਸ ਦਿਨ ਦਵਾਈ ਦਾ ਨਾਗਾ ਪੈ ਗਿਆ ਖਾਲੀ। ਔਰ ਡਾਕਟਰ ਨੇ ਕਹਿ ਦਿੱਤਾ ਵਾ ਕਿ ਕੋਰਸ ਫਿਰ ਤੋਂ ਹੋਊਗਾ ਸ਼ੁਰੂ। ਹੁਣ ਮੇਰਾ ਕੀ ਕਸੂਰ ਆ ਮੰਮੀ ਜੀ?
ਉਹੀ ਤੈਨੂੰ ਐਸੇ ਕਰਕੇ ਆਖਿਆ ਸੀ ਨਾ ਵੀ ਨਾਗਾ ਨਾ ਪਾ ਕੋਈ ਤੂੰ। ਇਹ ਨਾਗਾ ਪੈਣ ਨਾਲ ਫਿਰ ਦੁਬਾਰਾ ਦੀ ਕੰਮ ਚਾਲੂ ਹੋਇਆ ਦਵਾਈ ਦਾ ਕਿਤੇ। ਤੇ ਉਹੀ ਦਵਾਈ ਤੂੰ ਨਾ ਨਾਗਾ ਪਾਉਂਦੀ ਤੇ ਨਾ ਦੁਬਾਰਾ ਦੀ ਦਵਾਈ ਚਾਲੂ ਹੁੰਦੀ।
ਮੰਮੀ ਜੀ, ਅੱਗੇ ਤੇ ਮੈਂ ਇੱਕ ਟਾਈਮ ਪਾਠ ਕਰਦੀ ਪਈ ਸੀ, ਹੁਣ ਤੇ ਮੈਂ ਤਿੰਨ ਟਾਈਮ ਪਾਠ ਕਰਨੀ ਆ। ਆਪੇ ਸੁਣੂਗਾ ਹੀ ਨਾ ਰੱਬ। ਇਦਾਂ ਦੀ ਕੋਈ ਗੱਲ ਨਹੀਂ ਹੈ ਮੰਮੀ ਜੀ। ਮੰਨਿਆ ਮੰਮੀ ਜੀ ਕਿ ਮੈਂ ਗਰੀਬ ਘਰ ਦੀ ਆ, ਮੈਂ ਕਿਸੇ ਵੀ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੱਤਾ ਤੇ ਨਾ ਹੀ ਦਊਂਗੀ। ਤੇ ਰਹੀ ਗੱਲ ਵਾਰਿਸ ਦੀ, ਮੈਂ ਪਰਮਾਤਮਾ ਗਾੜੀ ਦੋ ਤਿੰਨ ਟਾਈਮ ਹੱਥ ਜੋੜਦੀ ਪਈ ਆ, ਮੈਨੂੰ ਵੀ ਰੀਝ ਆ ਮੰਮੀ ਜੀ। ਰਹੀ ਗੱਲ ਮੰਮੀ ਵਾਰਿਸ ਦੀ, ਉਹ ਮੈਡੀਸਨ ਡਈ ਨਾ ਚੱਲਣ, ਇੱਕ ਦਿਨ ਸੁਣੂਗਾ ਹੀ ਨਾ ਰੱਬ ਸਾਡੀ।
ਤੇ ਦੂਜੀ ਗੱਲ ਇਹ ਆ, ਮੈਨੂੰ ਵੀ ਚਾਅ ਵਾ ਮੰਮੀ ਇਸ ਘਰ ਵਿੱਚ ਨਾ ਖੁਸ਼ੀਆਂ ਆਉਣ। ਨਾਲੇ ਥੋੜੇ ਦਿਨ ਤੱਕ ਨਾ ਦੇਖਣੇ ਕਹਿੰਦੇ ਵੀ ਗੁਰਦੁਆਰੇ ਦੀ ਸੇਵਾ ਸ਼ੁਰੂ ਕਰਨੀ ਹੈ।
ਮੈਨੂੰ ਨਹੀਂ ਪਤਾ ਇਸ ਗੱਲ ਦਾ, ਮੈਨੂੰ ਨਾ ਜਿਹੜੀ ਦੇ ਮੇਰੇ ਦਿਲ 'ਚ ਗੱਲ ਸੀ ਉਹ ਤੈਨੂੰ ਮੈਂ ਦੱਸ ਦਿੱਤੀ।
ਹੁਣ ਮੇਰਾ ਕੀ ਕਸੂਰ ਇਹਦੇ ਵਿੱਚ? ਮੈਂ ਤੇ ਦਵਾਈ ਖਾਣ ਹੀ ਡਈ ਆ। ਮੈਂ ਵੀ ਆਖਾਂ ਮੇਰੇ ਨਾਲ ਥੋੜਾ ਜਿਹਾ ਇਦਾਂ ਦਾ ਵਿਹਾਰ ਕਿਉਂ ਕਰਨ ਦੇ ਆ, ਪਰ ਕੀ ਕਰਾਂ। ਪਰਮਾਤਮਾ ਜਲਦੀ ਸੁਣ ਤੇ ਇਹਨਾਂ ਘਰ ਨੂੰ ਖੁਸ਼ੀਆਂ ਦੇ। ਮੈਂ ਤੇ ਪਹਿਲਾਂ ਹੀ ਪਿੱਛੋਂ ਗਰੀਬ ਘਰ ਦੀ ਆ ਤੇ ਹੈ ਵੀ ਇਕੱਲੀ ਆ। ਰੱਬਾ ਤੂੰ ਹੀ ਕੁਝ ਕਰ ਹੁਣ।
ਕੀ ਗੱਲ ਹੋ ਗਈ? ਰੋਣ ਕਿਉਂ ਡਏ ਜੇ?
ਗੱਲ ਕੀ ਹੋਣੀ ਆ, ਮੰਮੀ ਮੈਨੂੰ ਕੁਝ ਕਹਿੰਦੇ ਆ ਤੇ ਮੈਂ ਕੀ ਕਰਾਂ? ਵੇਖੋ ਤੁਹਾਡੇ ਸਾਹਮਣੇ ਮੈਡੀਸਨ ਖਾਣ ਤੇ ਡਈ ਆ ਤੇ ਮੈਂ ਕੀ ਕਰਾਂ?
ਕੀ ਆਂਦੇ ਕੀ ਮੰਮਾ? ਕੁਝ ਕਿਹਾ ਉਹਨਾਂ ਨੇ?
ਤੁਹਾਨੂੰ ਵੀ ਤੇ ਪਤਾ ਹੀ ਹੈ ਗੱਲ ਦਾ ਇਸ ਦਾ ਕਿ ਤੁਹਾਨੂੰ ਕਿਹੜਾ ਨਹੀਂ ਪਤਾ। ਮੈਂ ਥੋੜੇ ਦਿਨ ਦੀ ਨੋਟ ਕਰਦੀ ਪਈ ਆ, ਤੁਸੀਂ ਸਾਰੇ ਜਾਣੇ ਮੇਰੇ ਤੋਂ ਦੇ ਚੋਰੀਆਂ ਕਮਾਉਂਦੇ ਹੋ, ਪਰ ਅੱਜ ਮੰਮੀ ਨੇ ਹਰ ਕੇ ਕਹਿ ਹੀ ਦਿੱਤਾ ਵਾ ਕਿ ਸਾਨੂੰ ਘਰ ਦਾ ਵਾਰਿਸ ਚਾਹੀਦਾ ਵਾ। ਇਹਦੇ 'ਚ ਮੇਰਾ ਕੀ ਕਸੂਰ ਆ ਵੇਖੋ।
ਚਲ ਸੋਨਾ, ਤੁਸੀਂ ਰੋ ਨਾ। ਤੁਸੀਂ ਤਾਂ ਬਜ਼ੁਰਗਾਂ ਨੂੰ ਘਰ ਵਿੱਚ ਚਾਅ ਹੁੰਦਾ ਬੱਚੇ ਦਾ। ਉਹਨਾਂ ਕਿਉਂ ਵਿਆਹ ਕੀਤਾ? ਇਸੇ ਕਰਕੇ ਮੇਰਾ ਜਲਦੀ ਵਿਆਹ ਕੀਤਾ ਸੀ ਵੀ ਚਲੋ ਘਰ ਵਿੱਚ ਖੁਸ਼ੀਆਂ ਆਉਣ। ਜੇ ਫਿਰ ਵੀ ਤੁਹਾਨੂੰ ਗੁੱਸਾ ਲੱਗਦਾ ਨਾ ਉਹਨਾਂ ਦੀ ਗੱਲ ਦਾ, ਕਿਸੇ ਦਾ ਆਇਆ ਗੁੱਸਾ, ਤੇ ਚਲੋ ਫਿਰ ਮੈਂ ਸੌਰੀ ਕਹਿ ਦਿੰਦਾ ਵਾਂ ਵੀ ਚਲੋ ਬਜ਼ੁਰਗ ਆ, ਉਹਨਾਂ ਨੂੰ ਚਾਅ ਸੀ, ਉਹਨਾਂ ਨੇ ਤਾਂ ਕਰਕੇ ਕਹਿ ਤਾ ਵਾ। ਤੇ ਬਾਕੀ ਤੁਸੀਂ ਕੋਈ ਨਹੀਂ ਗੁੱਸਾ ਨਾ ਕਰੋ ਉਹਨਾਂ ਦੀ ਗੱਲ ਦਾ, ਤੁਸੀਂ ਆਪਣਾ ਕੰਮ ਕਰੋ, ਕੋਈ ਗੱਲ ਨਹੀਂ, ਮੈਂ ਮੰਮਾ ਨੂੰ ਸਮਝਾ ਲਾਂਗਾ ਆਪੇ।
ਠੀਕ ਆ।
ਹਾਂ, ਤੁਸੀਂ ਜਾਓ ਆਪਣਾ ਕੰਮ ਕਰੋ, ਕੋਈ ਗੱਲ ਨਹੀਂ, ਮੈਂ ਮੰਮਾ ਨੂੰ ਆਪੇ ਕਹਿ ਦਾਂਗਾ।
ਠੀਕ ਆ।
ਹਾਂ, ਤੇ ਟੈਨਸ਼ਨ ਨਾ ਲਿਓ ਤੁਸੀਂ, ਠੀਕ ਆ?
ਠੀਕ।
ਹਾਂ, ਵੈਸੇ ਮੰਮੀ ਵੀ ਨਾ ਜਲਦੀ ਕਾਹਲੇ ਪੈ ਜਾਂਦੇ ਆ। ਅਜੇ ਮੈਂ ਕੱਲ੍ਹ ਹੀ ਸਮਝਾਇਆ ਵਾ ਕਿ ਸਾਡੇ ਵਿਆਹ ਨੂੰ ਟਾਈਮ ਕਿਹੜਾ ਹੋਇਆ ਵਾ, ਪਰ ਸਾਡਾ ਆਂਢ ਗੁਆਂਢ ਵੀ ਨਾ ਆ ਕੇ ਮੰਮੀ ਨੂੰ ਚੁੱਕਣਾ ਚਾੜ ਦਿੰਦੇ ਆ ਤੇ ਮੰਮੀ ਦਾ ਵੀ ਨਾ ਮੂਡ ਖਰਾਬ ਕਰਕੇ ਰੱਖ ਦਿੰਦੇ ਆ, ਤੇ ਫਿਰ ਉਹ ਘਰ ਆ ਕੇ ਮਨ ਭਰਦੇ ਆ, ਗੱਲਾਂ ਕਰਦੇ ਆ। ਚੱਲ ਕੋਈ ਨਹੀਂ, ਮੈਂ ਮੰਮੀ ਨੂੰ ਸਮਝਾਉਂਦਾ ਵੀ ਮੰਮੀ ਤੁਸੀਂ ਇੱਦਾਂ ਨਾ ਕਰੋ, ਗੱਲ ਚੰਗੀ ਨਹੀਂ ਗੀ। ਫਿਰ ਉਹ ਵੀ ਅਪਸੈਟ ਹੁੰਦੀ ਆ। ਚਲੋ ਮੈਂ ਸਮਝਾ ਦਾਂਗਾ ਮੰਮਾ ਨੂੰ, ਕੋਈ ਗੱਲ ਨਹੀਂ, ਠੀਕ ਹੈ।
ਹਾਏ ਹਾਏ, ਨਖੱਤੇ ਨਿਆਣੇ ਆ ਤੇ ਬੂਹਾ ਵੀ ਢੋ ਗਏ ਆ ਸਾਰਾ ਹੀ, ਤੇ ਇੱਥੋਂ ਮੈਂ ਕਿੱਦਾਂ ਰੀਟਾ ਨੂੰ ਵੇਖੂੰ? ਮੇਰੇ ਹਿਸਾਬ ਨਾਲ ਜੇ ਲੰਘੀ ਨਹੀਂ ਹੋਣੀ। ਏਦਾਂ ਕਰਾਂ ਵੀ ਬੂਹਾ ਖੋਲ ਕੇ ਆਵਾਂ, ਲੰਘਦੀ ਆ ਤੇ ਫੇਰ ਹੈ ਬਹਿ ਲੈਨੀ ਆ। ਅਜੇ ਤੇ ਲੰਘੀ ਨਹੀਂ ਆ। ਹਾਏ, ਕਿੱਥੇ ਰਹਿ ਗਈ ਅੱਜ? ਲਾ ਕੇ ਤੇ ਤੀਲੀ ਆਈ ਸੀ, ਪਤਾ ਨਹੀਂ ਉਹ ਹੁਣ ਗੱਲ ਮੱਚੀ ਆ ਕਿ ਨਹੀਂ ਮੱਚੀ। ਹੈਂ, ਲੱਗਣ ਤੇ ਉਹ ਹੀ ਡਈ ਆ।
ਹਾਏ ਹਾਏ, ਇਦਾਂ ਦਾ ਦਿਨ ਤੇ ਰੋਜ਼ ਹੀ ਆਵੇ, ਨਾਲੇ ਦੁੱਧ ਨਾਲੇ ਚੋਪੜੀਆਂ, ਆਹਾ ਮਜੇ ਮਜੇ ਨਾਲੇ ਛੁੱਟੀਆਂ।
ਆ ਗਈ, ਆ ਗਈ ਆ। ਨੀ ਰੀਟਾ, ਆ ਜਾ।
ਨਹੀਂ ਚਾਚੀ, ਮੈਂ ਅੱਗੇ ਬੜੀ ਲੇਟ ਹੋ ਗਈ ਆ।
ਆ ਜਾ ਨੀ, ਤੂੰ ਲੇਟ ਕਾਹਦੀ ਹੋ ਗਈ? ਉਰੇ ਆ।
ਹਾਂ ਚਾਚੀ, ਕੋਈ ਕੰਮ ਹੀ?
ਨੀ ਕੰਮ ਦੀ ਕੋਈ ਕੰਮ ਹੀ ਹੋਵੇ ਤੇ ਸੱਦੀ ਦਾ ਵਾ, ਆ ਜਾ, ਬਹਿ ਜਾ। ਅੱਜ ਖੁਸ਼ੀ ਬੜੀ ਲੱਗਣ ਡਈ ਆ, ਅੱਜ ਕੀ ਗੱਲ ਆ?
ਨਾ ਨਾ ਚਾਚੀ, ਇਦਾਂ ਦੀ ਕੋਈ ਗੱਲ ਨਹੀਂ ਆ। ਹੋਰ ਸੁਣਾਓ, ਤੁਸੀਂ ਠੀਕ ਠਾਕ ਜੋ?
ਹਾਂ ਠੀਕ ਆ, ਤੂੰ ਸੁਣਾ।
ਅੱਛਾ, ਅੱਜ ਮੁੰਗਰੇ ਲੱਗੇ ਬਣਨ?
ਆਹ ਲਿਆਈ ਸੀ ਪੈਲੀ ਚੋਂ ਤੋੜ ਕੇ ਮੁੰਗਰੇ ਤੇ ਮੈਂ ਕਿਹਾ ਚੱਲ ਬਣਾ ਲਈਏ ਅੱਜ।
ਠੀਕ ਆ। ਹਾਂਜੀ ਹਾਂਜੀ।
ਹੋਰ ਸੁਣਾ, ਠੀਕ ਠਾਕ ਵਾ?
ਹਾਂਜੀ ਹਾਂਜੀ, ਠੀਕ ਆ।
ਭੈਣ ਜੀ ਠੀਕ ਆ?
ਹਾਂਜੀ, ਤੁਹਾਨੂੰ ਪਤਾ ਤੇ ਹੈਗਾ, ਵਹੁਟੀ ਉਹਨਾਂ ਦੀ ਰਸੋਈ 'ਚ ਹੁੰਦੀ ਆ ਤੇ ਮਾਤਾ ਦਾ ਤੁਹਾਨੂੰ ਪਤਾ ਤੇ ਹੈਗਾ ਹੀ ਆ।
ਹੂੰ। ਆਹੋ, ਇਹ ਤੇ ਗੱਲ ਹੈ।
ਹਾਂਜੀ ਹਾਂਜੀ ਹਾਂਜੀ।
ਮਾਤਾ ਦਾ ਤੇ ਵਿਚਾਰੀ ਨੇ ਕੀ ਕਰਨਾ ਫਿਰ, ਵੇਂਦੀ ਰਹਿੰਦੀ ਆ ਕੰਧਾਂ ਵੱਲ।
ਹਾਂਜੀ ਹਾਂਜੀ ਹਾਂਜੀ, ਕੀ ਕਰਨਾ ਫਿਰ।
ਤੇ ਕੋਈ ਹੈ ਲੱਗਾ ਕੋਈ ਪਤਾ ਪੁਤਾ ਨਿਆਣੇ ਵੱਲੋਂ ਕੁਛ ਹੈਗੀ ਖੁਸ਼ਖਬਰੀ ਕੋਈ ਕਿ ਨਹੀਂ ਹੈਗੀ?
ਹਾਂਜੀ। ਨਹੀਂ, ਅਜੇ ਤੇ ਨਹੀਂ ਪਤਾ ਲੱਗਾ, ਚਲੋ ਕੋਈ ਨਹੀਂ, ਲੱਗ ਜੂਗਾ।
ਵੇਖ ਰੀਟਾ, ਤੇਰੇ ਤੋਂ ਕਾਹਦਾ ਓਹਲਾ? ਮੇਰੇ ਨਾਲੋਂ ਤੇ ਜ਼ਿਆਦਾ ਤੂੰ ਉਹਨਾਂ ਦੇ ਘਰਾਂ 'ਚ ਰਹਿੰਦੀ ਆ। ਦੋ ਟਾਈਮ ਤੂੰ ਉਹਨਾਂ ਦੇ ਘਰਾਂ 'ਚ ਕੰਮ ਕਰਦੀ, ਮੱਖੀ ਤਿਲਕਦੀ ਆ ਉੱਥੋਂ, ਹਨਾ। ਕੀ ਕਰਨਾ ਇੰਨੀ ਜਾਇਦਾਦ ਨੂੰ, ਜਦੋਂ ਉੱਥੇ ਧੀ ਪੁੱਤ ਨਹੀਂ ਕੋਈ ਖੇਡਦਾ। ਤੇ ਐਡੀ ਕੰਜੂਸ ਵਾ, ਕਿਤੇ ਦਾਨ ਨਹੀਂ 1 ਰੁਪਈਆ ਵੀ ਕਰਦੀ। ਚਲੋ ਮੈਂ ਸਹੇਲੀ ਤੇ ਮੇਰੀ ਆ ਤੇ ਪਰ ਕੰਜੂਸ ਬੜੀ ਓ। ਤੇ ਦੂਜੀ ਗੱਲ, ਮਹਾਰਾਜ ਨੇ ਮੈਨੂੰ ਦਿੱਤੇ ਵੇਲਾ ਢੀਮਾਂ ਵਾਂਗੂ, ਜੇ ਮਾੜਾ ਮੋਟਾ ਚਲੋ ਮਹਾਰਾਜ ਨੇ ਰਿਜ਼ਕ ਦਿੱਤਾ ਨਾ ਤੇ ਬੜਾ ਸੋਹਣਾ ਹੀ ਰਹਿੰਦਾ ਢੀਮਾਂ ਵਾਂਗੂ। ਮੇਰੇ ਪੋਤੀਆਂ ਪੋਤੇ ਕੋਈ ਇੱਧਰੋਂ ਆ ਜਾਂਦਾ, ਦਾਦੀ ਰੁਪਈਆ ਦੇ, ਦਾਦੀ ਰੁਪਈਆ ਦੇ। ਵੇਖ ਰੀਟਾ, ਤੇਰੇ ਸਾਹਮਣੇ ਮੈਂ ਜਾਨੀ ਆ ਤੇ ਸਲਾਹ ਦੇ ਕੇ ਆਉਂਦੀ ਚੰਗੀ ਇਹਨਾਂ ਨੂੰ, ਤੇ ਨਾ ਉਹਦੇ ਤੇ ਕੰਨ ਤੇ ਜੂੰ ਨਹੀਂ ਸਰਕਦੀ।
ਹਾਏ ਹਾਏ ਚਾਚੀ, ਤੂੰ ਕਿਹੜੀ ਸਲਾਹ ਦੇ ਆਈ ਆ?
ਨਹੀਂ, ਕੋਈ ਸਲਾਹ ਨਹੀਂ ਦਿੰਦੀ ਮੈਂ ਤੈਨੂੰ ਆਨੀ ਕਿਤੇ ਚੰਗੇ ਡਾਕਟਰ ਕੋਲ ਦਵਾਈ ਖਵਾ ਨੂੰਹ ਨੂੰ, ਕੀ ਪਤਾ ਨੁਕਸ ਮੁੰਡੇ 'ਚ ਹੀ ਹੋਵੇ ਤੇ ਕੱਢੀ ਉਹ ਨੂੰਹ 'ਚ ਜਾਂਦੀ ਆ।
ਆਹੋ ਚਾਚੀ, ਹੈਗੀ ਤੇ ਬੁੱਢੜੀ ਉਹਨਾਂ ਦੀ ਇਦਾਂ ਦੀ ਆ, ਕਿਤੇ ਕੋਈ ਮੰਗਣ ਵਾਲਾ ਆ ਜੇ ਨਾ, ਉਹਨੂੰ ਕਿਤੇ ਆਟੇ ਦੀ ਕੌਲੀ ਨਹੀਂ ਪਾਉਂਦੀ ਤੇ ਨਹੁੰ ਵੱਲ ਡਿਬਰ ਡਿਬਰ ਕੇ ਵੇਖੀ ਜਾਂਦੀ ਆ ਤੇ ਦਵਾਈਆਂ ਨੂੰ ਖਵਾਲੀ ਜਾਂਦੀ ਆ। ਮਗਰੋਂ ਤੁਹਾਡੀ ਭਾਵੇਂ ਮੁੰਡੇ 'ਚ ਨੁਕਸ ਕੋਈ ਨਿਕਲ ਆਵੇ।
ਨੀ ਆਹੋ, ਨੀ ਮੈਨੂੰ ਵੀ ਲੱਗਦਾ ਵੀ ਮੁੰਡੇ 'ਚ ਹੀ ਨਿਕਲਣ ਆਉਣਾ ਨੁਕਸ।
ਲੈ ਚਾਚੀ ਸੁਣ ਫਿਰ, ਪਰ ਦੱਸੀ ਨਾ ਕਿਸੇ ਨੂੰ।
ਨਹੀਂ ਕਿ ਨਹੀਂ ਦੱਸਦੀ, ਜੇ ਤੇਰੀ ਗੱਲ ਇੱਧਰ ਦੀ ਉੱਧਰ ਲੀਕ ਹੋ ਜੂ ਤੇ ਤੂੰ ਮੈਨੂੰ ਪੁੱਛ ਨਹੀਂ ਆਣ ਕੇ।
ਤੇ ਚਾਚੀ, ਉਹਨਾਂ ਦੀ ਕੁੜੀ ਦਾ ਨਾ ਫੋਨ ਆਇਆ ਸੀ ਤੇ ਆਂਦੀ ਰੀਟਾ ਨੂੰ 500 ਰੁਪਈਆ ਦੇ ਦੇ।
ਹੂੰ। ਹੂੰ।
ਤੇ ਮੈਂ ਨਾ ਗੇਟ ਤੱਕ ਆ ਗਈ ਤੇ ਬੁੜੀ ਮੈਨੂੰ 500 ਰੁਪਈਆ ਫੜਾ ਗਈ ਤੇ ਮੈਂ 500 ਰੁਪਈਆ ਲੈ ਕੇ ਉਰੇ ਨੂੰ ਆ ਗਈ।
ਹੂੰ। ਹੂੰ।
ਤੇ ਉਹਦਾ ਭਾਵੇਂ ਬੁੜੀ ਕੋ ਤੁਰਿਆ ਨਾ ਜਾਵੇ ਤੇ ਐਦਾਂ ਮੈਨੂੰ 500 ਰੁਪਈਆ ਦੇਣ ਆਈ।
500 ਰੁਪਈਆ ਦੇਣ ਆ ਗਈ।
ਹਾਂ, ਤੇ ਵਹੁਟੀ ਦਾ ਕਿਤੇ ਜੀਣਾ ਹਰਾਮ ਕੀਤਾ ਉਹਨਾਂ ਨੇ। 500 ਰੁਪਈਆ ਵੀ ਮੈਨੂੰ ਨਾ ਉਹਨੇ ਨਹੁੰ ਤੋਂ ਚੋਰੀ ਦਿੱਤਾ ਤੇ ਮੈਂ ਲੈ ਕੇ ਆਣੂ ਆ ਗਈ।
ਹੂੰ। ਹੂੰ।
ਮਾਵਾਂ ਧੀਆਂ ਨਾ ਕਿਤੇ ਨਹੁੰ ਨੂੰ ਟਿਕਣ ਨਹੀਂ ਦਿੰਦੀਆਂ। ਤੇ ਚਲੋ ਮਾੜੇ ਘਰ ਦੀ ਆ ਤੇ ਚਲੋ ਗਾੜੀ ਬੋਲਦੀ ਨੀ ਗੀ।
ਬੋਲਦੀ।
ਹਾਂ।
ਚੱਲ ਕੀ ਕਰਨਾ, ਉਹਨਾਂ ਦੇ ਘਰ ਦਾ ਮਸਲਾ ਵਾ, ਕੋਈ ਕਰ ਵੀ ਨਹੀਂ ਸਕਦੇ ਆਪਾਂ।
ਚਾਚੀ ਮੈਂ ਜਾਵਾਂ ਹੁਣ, ਤੇਰੀਆਂ ਦੋ ਗੱਲਾਂ ਕਿੱਡੀਆਂ ਲੰਬੀਆਂ ਹੋ ਗਈਆਂ ਵਾ, ਪਰ ਮੇਰੀ ਗੱਲ ਕਿਹਨੂੰ ਦੱਸੀ ਨਾ।
ਨਾ ਨਾ ਕੁੜੇ, ਟੈਨਸ਼ਨ ਨਾ ਲੈ, ਤੂੰ ਬੇਫਿਕਰੀ ਹੋ ਕੇ ਜਾ।
ਹਾਏ ਹਾਏ, ਐਡੀ ਚਲਾਕ ਜਨਾਨੀ ਆ, ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਮੇਰੇ ਕੋਲ ਸਾਰਾ ਭੇਤ ਲੈ ਲਿਆ। ਹਾਏ ਹਾਏ, ਮੈਨੂੰ ਤੇ ਕਿਤੇ ਡਰ ਲੱਗਣ ਡਿਆ ਵਾ, ਮੇਰੇ ਬੰਦੇ ਨੇ ਤੇ ਮੈਨੂੰ ਨਹੀਂ ਛੱਡਣਾ। ਇਹ ਤੇ ਜਨਾਨੀ ਹੈ ਵੀ ਇਦਾਂ ਦੀ ਆ, ਇੱਧਰ ਦੀਆਂ ਉੱਧਰ ਕਰ ਦਿੰਦੀ ਆ, ਤੇ ਜੇ ਇਹਨੇ ਕਿਤੇ ਦੱਸ ਦਿੱਤਾ ਤੇ ਮੇਰੇ ਤੇ ਮੋਰ ਤੱਤੇ ਹੋਏ ਖੜੇ। ਇਹਨੇ ਮੈਨੂੰ ਆਵਾਜ਼ ਮਾਰ ਕੇ ਸਾਰੇ ਭੇਤ ਲੈ ਲਏ। ਰੱਬ ਰਾਖਾ।
ਮੈਂ ਵੀ ਆਖਾਂ ਆਉਂਦੀ ਕਿਉਂ ਨਹੀਂ ਆ, ਅਗਲੀ ਦੀ ਮੁੱਠ ਜੋ ਗਰਮ ਕੀਤੀ ਸੀ ਇਹਨਾਂ ਨੇ 500 ਰੁਪਈਆ ਦੇ ਕੇ। ਮੈਂ ਤੇ ਤੁਰੇ ਤੁਰੇ ਜਾਂਦੇ ਕੋਈ ਗੱਲ ਕਢਵਾ ਲਾਂ। ਕੋਈ ਨਹੀਂ, ਭੇਤ ਤੇ ਮੈਂ ਲੈ ਹੀ ਲਿਆ ਵਾ। ਮੈਨੂੰ ਕਿਸੇ ਗੱਲ ਦਾ ਪਤਾ ਨਾ ਲੱਗੇ, ਏਦਾਂ ਤੇ ਹੋ ਹੀ ਨਹੀਂ ਸਕਦਾ। ਮੈਂ ਤੇ ਤੁਰੇ ਤੁਰੇ ਜਾਂਦੇ ਬੰਦੇ ਨੂੰ ਪਛਾਣ ਲਾਂ।